ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਬਿਹਾਗੜਾ ਮਹੱਲਾ ਚੌਥਾ ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ ਹਾਂਜੀ ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ ਹਰ ਕੀਰਤ ਹਰ ਮਨ ਧਾਰੇ RAM ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ ਜਪ ਹਰ ਹਰ ਨਾਮ ਉਧਾਰੇ RAM ਸਭ ਕਿਲ ਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ ਮਲ ਗੁਰਮੁਖ ਨਾਮ ਉਤਾਰੇ RAM ਵੱਡ ਪੁੰਨੀ ਹਰ ਧਾਇਆ ਜਨ ਨਾਨਕ ਹਮ ਮੂਰਖ ਮੁਗਦ ਨਿਸਤਾਰੇ RAM ਇਸੇ ਤਰ੍ਹਾਂ ਵੀ ਸ੍ਰੀ RAM ਲਾਉਣਾ ਹੈ ਵੱਡ ਪੁੰਨੀ ਹਰ ਧਾਇਆ ਜਨ ਨਾਨਕ ਆਮ ਮੂਰਖ ਮੁਗਧ ਨਿਸਤਾਰੇ RAM ਜੋ ਹਰ ਨਾਮ ਧਿਆਏ ਦੇ ਮੇਰੀ ਜਿੰਦੜੀਏ ਤਿਨਾ ਤਿਨਾ ਪੰਚੇ ਵਸ ਗਤ ਆਏ RAM ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ ਜਿੰਦੜੀਏ ਸਦੈ ਓਂਕੜ ਲਾ ਕੇ ਜਿੰਦੜੀਏ ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ ਗੁਰ ਸਤਗੁਰ ਅਲਾਖ ਲਖਾਏ RAM ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ ਹਰ ਮਿਲਿਆ ਭੋਖ ਸਭ ਜਾਏ RAM ਤੁਰ ਮस्तक ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ ਜਨ ਨਾਨਕ ਹਰ ਗੁਣ ਗਾਏ RAM ਹਮ ਪਾਪੀ ਬਲਵੰਚੀਆ ਮੇਰੀ ਜਿੰਦੜੀਏ ਬਲਵੰਚੀਆ ਜਿਹੜਾ ਪਾਠ ਹੈ ਇਹ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਵੱਖਰਾ ਪਾਠ ਹੈ ਬਲਵੰਚੀਆ ਇਕੱਠਾ ਨਹੀਂ ਕਹਿ ਦੇਣਾ ਹਮ ਪਾਪੀ ਬਲਵੰਚੀਆ ਮੇਰੀ ਜਿੰਦੂੜੀਏ ਪਰ ਦਰੋਹੀ ਠੱਗ ਮਾਇਆ ਰਾਮ ਹਮ ਪਾਪੀ ਬਲਵੰਚੀਆ ਮੇਰੀ ਜਿੰਦੂੜੀਏ ਪਰ ਦਰੋਹੀ ਠੱਗ ਮਾਇਆ ਰਾਮ ਵੱਡਭਾਗੀ ਗੁਰ ਪਾਇਆ ਮੇਰੀ ਜਿੰਦੂੜੀਏ ਗੁਰ ਪੂਰੇ ਗਾਤਮਿਤ ਪਾਇਆ ਰਾਮ ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੂੜੀਏ ਗੁਰ ਅੰਮ੍ਰਿਤ ਹਰ ਮੁਖ ਚੋਇਆ ਹਰ ਮੁਖ ਨਹੀਂ ਕਹਿਣਾ ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੂੜੀਏ ਗੁਰ ਅੰਗੋਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੂੜੀਏ ਫਿਰ ਮਰਦਾ ਬਹੁੜ ਜੀਵ ਆਇਆ RAM ਜਨ ਨਾਨਕ ਸਤਗੁਰ ਜੋ ਮਿਲੇ ਮੇਰੀ ਜਿੰਦੂੜੀਏ ਜਿਨ ਕੇ ਸਭ ਦੁੱਖ ਗਵਾਇਆ RAM ਆਤ ਉਤਮ ਹਰ ਨਾਮ ਹੈ ਮੇਰੀ ਜਿੰਦੂੜੀਏ ਜਿਤ ਜਪਿਆ ਪਾਪ ਗਵਾਤੇ RAM ਪਤਿਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੂੜੀਏ ਚਹ ਕੁੰਡੀ ਚਹ ਜੋਗ ਜਾਤੇ RAM ਹਉਮੈ ਮੈਲ ਸਭ ਉਤਰੀ ਮੇਰੀ ਜਿੰਦੂੜੀਏ ਹਰ ਅੰਮ੍ਰਿਤ ਹਰ ਸਾਰ ਨਾਤੇ ਰਾਮ ਅਪਰਾਧੀ ਪਾਪੀ ਉਦਰੇ ਮੇਰੀ ਜਿੰਦੂੜੀਏ ਜਨ ਨਾਨਕ ਖਿਨ ਹਾਰ ਰਾਤੇ ਰਾਮ ਬਿਹાગੜਾ ਮਹੱਲਾ ਚੌਥਾ ਹਉ ਬਲਿਹਾਰੀ ਤੈਨ ਕਾ ਮੇਰੀ ਜਿੰਦੂੜੀਏ ਜਿਨ ਹਰ ਹਰ ਨਾਮ ਆਧਾਰੂ ਰਾਮ ਗੁਰ ਸਾਤ ਗੁਰ ਨਾਮ ਦਰੜਾਇਆ ਮੇਰੀ ਜਿੰਦੂੜੀਏ ਬੇਕਪਾ ਉਜਲ ਤਾਰਨ ਹਾਰੂ RAM ਜਿਨ ਇੱਕ ਮਨ ਹਰ ਧਿਆਇਆ ਮੇਰੀ ਜਿੰਦੂੜੀਏ ਤੈਨ ਸੰਤ ਜਨਾ ਜੈ ਕਾਰੂ RAM ਹਰ ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੂੜੀਏ ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੂੜੀਏ ਸਭ ਦੁੱਖ ਨਿਵਾਰਨ ਹਾਰੂ RAM ਸਾਰਸਨਾ ਧਨ ਧਨ ਹੈ ਮੇਰੀ ਜਿੰਦੂੜੀਏ ਗੁਣ ਗਾਵੈ ਹਰ ਪ੍ਰਭ ਕੀਰੇ RAM ਤ੍ਰੇ ਸ਼੍ਰਵਣ ਭਲੇ ਤ੍ਰੇ ਕੀਥਿ ਤ੍ਰੇ ਸ਼੍ਰਵਣ ਭਲੇ ਸੋ ਮਨੀਕ ਹੈ ਮੇਰੀ ਜਿੰਦੜੀਏ ਹਰ ਕੀਰਤਨ ਸੁਣ ਹੈ ਹਰ ਤੇਰੇ RAM ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ ਜੋ ਜਾਇ ਲੱਗੈ ਗੁਰ ਪੈਰੇ RAM ਗੁਰਵਿੱਤੋ ਨਾਨਕ ਵਾਰਿਆ ਮੇਰੀ ਜਿੰਦੜੀਏ ਜਿਨ ਹਰ ਹਰ ਨਾਮ ਤੇ ਤੇਰੀ RAM ਤੇ ਨਿਤਰ ਭਲੇ ਪ੍ਰਮਾਨ ਹੈ ਮੇਰੀ ਜਿੰਦੜੀਏ ਹਾਂ ਨਹੀਂ ਕਹਣਾ ਜੋ ਸਾਧੂ ਸਤਗੁਰ ਦੇਖੇ RAM ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ ਜੋ ਹਰ ਜਸ ਹਰ ਹਰ ਲੇਖ RAM ਤੇ ਹਸਤ ਬੁਨਿਤ ਪ੍ਰਭਤਰ ਹੈ ਮੇਰੀ ਜਿੰਦੂੜੀਏ ਜੋ ਹਰ ਜਸ ਹਰ ਹਰ ਲਿਖਾ ਹੈ ਰਾਮ ਇਸ ਜਨ ਕੇ ਪਾਗ ਨਿਤ ਪੂਜੀਐ ਮੇਰੀ ਜਿੰਦੂੜੀਏ ਹਾਂ ਕਈ ਪਾਗ ਹੀ ਕਹ ਦਿੰਦੇ ਹਨ ਪਾਗ ਨਹੀਂ ਕਹਿਣਾ ਪਾਗ ਹੀ ਉਚਾਰਨ ਕਰਨਾ ਪੋਲਾ ਜੋ ਮਾਰਗ ਧਰਮ ਚੱਲ ਚੱਲੇ ਜੋ ਮਾਰਗ ਧਰਮ ਚੱਲ ਸਹ ਰਾਮ ਕਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੂੜੀਏ ਤਿਸ ਰਾਮ ਜੋ ਮਾਰਗ ਧਰਮ ਚਲੇ ਸਹ ਰਾਮ ਨਾਨਕ ਤੈਨ ਵਿੱਟਹੁ ਵਾਰਿਆ ਮੇਰੀ ਜਿੰਦੂੜੀਏ ਹਰ ਸੁਣ ਹਰ ਨਾਮ ਮਨਿ ਸਹ ਰਾਮ ਤਰਤ ਪਾਤਾਲ ਆਕਾਸ ਹੈ ਮੇਰੀ ਜਿੰਦੂੜੀਏ ਸਭ ਹਰ ਹਰ ਨਾਮ ਧਿਆਵੇ RAM ਸਭ ਹਰ ਹਰ ਨਾਮ ਧਿਆਵੇ RAM RAM ਪਾਦ ਮਖੀਰ ਕੇ ਪੜਨਾ ਹੈ ਪਾਉਣ ਪਾਣੀ ਬੈਸੰਤਰ ਮੇਰੀ ਜਿੰਦੜੀਏ ਨਿਤ ਹਰ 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 ਜਸ ਗਾਵੇ RAM ਵਾਣ ਤ੍ਰੇਣ ਸਭ ਆਕਾਰ ਹੈ ਮੇਰੀ ਜਿੰਦੜੀਏ ਮੁਖ ਹਰ ਹਰ ਨਾਮ ਧਿਆਵੇ RAM ਨਾਨਕ ਤੇ ਹਰ ਦਰ ਪਹਿਨਾਇਆ ਮੇਰੀ ਜਿੰਦੜੀਏ ਨਾਨਕ ਤੇ ਹਰ ਦਰ ਪਹਿਨਾਇਆ ਮੇਰੀ ਜਿੰਦੜੀਏ ਜੋ ਗੁਰਮੁਖ ਭਗਤ ਮਨ ਲਾਵੇ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ